ਹਾਂਜੀ ਕਿਸਾਨ ਵੀਰੋ, ਮੇਰਾ ਨਾਮ ਬਲਬੀਰ ਸਿੰਘ, ਪਿੰਡ ਬਾਂਸੀਆਂ ਢੱਕ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ। ਮੈਂ ਤਕਰੀਬਨ 30 ਸਾਲ ਤੋਂ ਖੇਤੀ ਕਰਦਾ ਆ ਰਿਹਾ ਕਣਕ ਦੀ। ਸਾਡੇ ਇੱਥੇ ਸਮੱਸਿਆ ਬਹੁਤ ਬੜੀ ਸੀ ਪੱਠੇ ਦੀ, ਜਿਹੜਾ ਗੁੱਲੀ ਡੰਡਾ ਮਰਦਾ ਨਾ ਸੀ। ਤੇ ਇਸ ਵਾਰੀ ਸਾਡੇ ਨਾਲ FMC company ਦੇ ਮੁੰਡੇ ਜੁੜੇ, ਉਹਨੇ ਦੱਸਿਆ ਸਾਨੂੰ ਅਸੀਂ FMC company ਦੀ ਅੰਬਰੀਵਾ ਦਵਾਈ ਤਿਆਰ ਕੀਤੀ ਆ, ਇਹ ਤਾਂ ਤੁਸੀਂ ਟਰਾਈ ਕਰਕੇ ਦੇਖੋ। 30 ਦਿਨ ਦੀ ਕਣਕ ਨੂੰ ਸਪਰੇਅ ਕੀਤੀ ਆ, ਉਦੋਂ ਬਾਅਦ 24 ਘੰਟੇ ਬਾਅਦ ਪਾਣੀ ਲਗਾ ਦਿੱਤਾ। ਫਿਰ 4-5 ਦਿਨ ਬਾਅਦ ਕਣਕ ਬਿਲਕੁਲ ਪੀਲੀ ਪੈ ਗਈ ਸੀ। ਮੈਨੂੰ ਘਬਰਾਹਟ ਹੋਈ, ਮੈਂ ਕਿਹਾ ਕਣਕ ਮਾਰ ਦਿੱਤੀ ਇਹਨਾਂ ਨੇ ਮੇਰੀ। ਆਪਣੇ ਆਪ ਹਫ਼ਤੇ ਬਾਅਦ ਕੰਟਰੋਲ, ਕਾਲੀ ਹੋਈ ਕਣਕ ਐਨ ਬਿਲਕੁਲ ਬਰਾਬਰ ਹੋ ਗਈ ਆ। ਕਣਕ ਵਿੱਚ ਕੋਈ ਕਮੀ ਨਹੀਂ, ਇਹ ਬਿਲਕੁਲ ਸਹੀ ਹੈ। ਇਹ ਅਸੀਂ ਸਾਰੀ ਸਾਡੇ ਜਿੰਨੇ ਵੀ ਨਗਰ ਨਿਵਾਸੀ ਵੀ ਏਰੀਏ ਦੇ ਲੋਕਾਂ ਨੇ ਦੇਖਿਆ, ਸਾਰੇ ਇਹਦੀ ਡਿਮਾਂਡ ਕਰਦੇ ਆ।